ਕਾਲੇ ਸਪੀਕਰ ਤਾਂ ਨਹੀਂ ਧੋਤੇ ਹੋਏ?
ਉੱਤੇ ਪਿਆ ਪਿੱਛੇ।
ਹੋਰ ਇੱਥੇ ਕਾਰ ਵਾਸ਼ ਤੇ ਆ ਗਏ ਸੀ ਆਪਾਂ, ਕਾਰ ਵਾਸ਼। ਕਾਲੇ ਨੇ ਤਾਂ ਤੇਲ ਐ ਪੱਟਦਾ ਵੀ ਮੁੜ ਕੇ ਤਾਂ ਕਿਤੇ ਪਾਉਣੀ ਨਹੀਂ ਇਹ। 100 ਲੀਟਰ ਇੱਕ ਟਰਾਲੀ ਤੇ ਅਸੀਂ ਪਾਣੀ ਡੋਲਤਾ। ਸਬਜ਼ੀ ਨੂੰ ਸੋਹਣੀ ਕਰਨ ਖਾਤਰ ਨਾ ਬੰਦੇ ਨੂੰ ਆਪ ਥੋੜਾ ਜਿਹਾ ਲੱਤਾਂ ਆਉਂਦੀਆਂ ਲੱਤਾਂ ਜਿਹੀਆਂ। ਉਹ ਚੀਜ਼ ਲੱਗ ਜੂ ਚਾਰ ਚੁਫੇਰੇ, ਫੇਰ ਬਣ ਜੂਗੀ। ਲੈ ਵੀ ਆਪਾਂ ਕਾਰ ਵਾਸ਼ ਤੇ ਆ ਗਏ ਸੀ ਆਪਾਂ, ਕਾਰ ਵਾਸ਼ ਤੇ। ਤੇ ਕਾਲਾ ਧੋਈ ਜਾਂਦਾ ਸੀ ਭਾਈ ਟਰੈਕਟਰ ਸਾਰੇ। ਤੁਹਾਨੂੰ ਉਹਦੇ ਪਰਸੋਂ ਵਾਲੇ ਬਲੌਗ 'ਚ ਦੱਸਿਆ ਸੀ ਨਾ ਬਈ ਧੋ ਕੇ ਕਿਹੜਾ ਯਾਰ ਮਸ਼ੀਨ ਧੋ ਦੂ। ਆ ਦੇਖ, ਸੰਦ ਉਹੀ ਬਚਦਾ ਹੈ, ਕੇਅਰ ਕਰਨੀ ਜ਼ਰੂਰੀ ਹੈ। ਤੇ ਕਾਲੇ ਨੇ ਵੀ ਆ ਦੇ ਟਰੈਕਟਰ ਨਾਲ ਧੋਈ ਜਾਂਦਾ ਇਹ ਪ੍ਰੈਸ਼ਰ ਨਾਲ, ਇਹਦੇ ਨਾਲ ਵਧੀਆ ਸਫਾਈ ਹੁੰਦੀ ਹੈਗੀ। ਇਹਨੇ ਕਾਰ ਵਾਸ਼ ਬਣਾ ਰੱਖਿਆ ਹੈ। ਆ ਦੇ DAP ਰੇ ਨਾ ਸਫਾਈ ਚੰਗੀ ਤਰ੍ਹਾਂ ਹੋ ਜਾਂਦੀ ਹੈ ਪਿਸਤੌਲਾਂ ਦੇ ਵਿੱਚੋਂ। ਬਿਜਾਈ ਕਰਕੇ ਧੋਣਾ ਜ਼ਰੂਰੀ ਹੁੰਦਾ ਤੇ ਫੇਰ ਲਾ ਦਿਓ ਇਹ 'ਚ ਤੇਲ ਕਦੋਂ ਸੁੱਕ ਗਿਆ। ਤੇ ਕਾਲਾ ਧੋਈ ਜਾਂਦਾ ਸੀ। ਕਾਲੇ ਨੂੰ ਪੁੱਛਦੇ ਆ ਭਾਈ ਸਾਡੀ ਟਰਾਲੀ ਧੋ ਕੇ ਆ। ਓਏ ਭਾਈ ਸਾਡੀ ਟਰਾਲੀ ਧੋ ਦੇ,
ਹਾਂ ਭਾਈ, ਲਿਆ ਨਾ
ਪੈਸੇ ਕਿੰਨੇ ਲਏਗਾ?
ਸਰਵਿਸ ਸਟੇਸ਼ਨ 20 ਰੁਪਏ ਵੱਧ।
20 ਰੁਪਏ ਵੱਧ ਲਊਗਾ ਕਹਿੰਦਾ ਭਾਈ, ਕਿਉਂਕਿ ਹੋਮ ਸਰਵਿਸ ਹੀ ਕਹਿ ਸਕਦੇ ਆ ਨਾ, ਹੋਮ ਸਰਵਿਸ।
ਕਰਦੇ ਹੋਮ ਡਿਲੀਵਰੀ।
ਡਿਲੀਵਰੀ ਨੂੰ ਤਾਂ ਕੀ ਚੀਜ਼ ਤਾਂ ਦੇ ਕੇ ਆਉਣੀ, ਸਰਵਿਸ ਕਹਿ ਸਕਦੇ ਆ। ਚੱਲ ਡਿਲੀਵਰੀ ਲਾ ਲਾ ਯਾਰ। ਤੇ ਇੱਕ ਦਿਨ ਮੈਂ ਵੀ ਐਂ ਧੋਤਾ ਸੀ, ਇਹਦੀ ਟੈਂਕੀ 'ਚ ਪਾਣੀ ਪੈ ਗਿਆ ਸੀ ਭਾਈ। ਕਾਲੇ ਸਪੀਕਰ ਤਾਂ ਨੀ ਧੋਤੇ ਹੋਏ?
ਉੱਤੇ ਪਿਆ ਪਿੱਛੇ।
ਰੇਤੇ ਨਾਲ ਭਰ ਗਏ ਸਾਰੇ। ਆ ਪੱਖਾ ਪੁੱਖਾ ਧੋ ਦੇ ਸਮਾਰ ਕੇ। ਨਹੀਂ ਇਹ ਤਾਂ ਨਹੀਂ ਵਾਟਰਪ੍ਰੂਫ ਹੁੰਦਾ। ਕਾਲੇ ਨੇ ਭਾਈ ਸਰਵਿਸ ਕਰਤੀ ਇਹਦੀ। ਇਹ ਮੈਨੂੰ ਗੱਲ ਵਧੀਆ ਲੱਗਦੀ ਹੈ ਕਿਉਂਕਿ ਮੈਂ ਵੀ ਧੋਤੇ ਸੀ। ਉਹ ਮਸ਼ੀਨ ਸਭ ਤੋਂ ਮੇਨ ਹੁੰਦਾ ਹੈ ਤੇ ਟਰੈਕਟਰ ਤਾਂ ਹੁੰਦਾ ਹੀ ਹੁੰਦਾ ਹਨਾ, ਤੇ ਕਿਉਂਕਿ ਪਿਸਤੌਲਾਂ ਦੇ ਵਿੱਚ ਤੇ ਕਿਵੇਂ ਆ ਦੇਖਿਆ ਕਿਵੇਂ ਤਵੀਆਂ ਖੜੀਆਂ ਕਿੰਨੀਆਂ ਸੋਹਣੀਆਂ ਨਾ।
ਟਰੈਕਟਰ ਤਾਂ ਹੁੰਦਾ ਹੀ ਹੁੰਦਾ ਟਰੈਕਟਰ।
ਇਹਦੇ ਤੇਲ ਲਾ ਕੇ ਡਲਿਆਂ ਤੇ ਖੜਾ ਦੋ ਤਾਂ ਚੰਗੇ ਰਹਿਣਗੇ, ਤੇ ਨਹੀਂ ਫਿਰ ਮੰਦੇ ਰਹਿ ਜਾਣਗੇ, ਨਹੀਂ ਫਿਰ ਮੰਦੇ ਰਹਿ ਜਾਣਗੇ। ਤੇ ਇੱਧਰ ਹਾਂ ਇਹਨੂੰ ਧੋਤਾ ਓਏ, ਇਹਨੂੰ ਵੀ ਧੋਤਾ, ਸੁਹਾਗਾ ਵੀ ਧੋਤਾ। ਤੇ ਆ ਭਾਈ ਕੱਢੀ ਜਾਂਦਾ ਕਾਲਾ ਰੇਤਾ, ਕਿਉਂਕਿ ਇਹ ਫਿਰ ਕਿਤੇ ਤੋਰੇ ਤਾਂ ਹੈ ਨਹੀਂ ਇਹਨਾਂ ਨੇ। ਹੈਂ ਓਏ, ਕਿਤੇ ਚਲਾਏ ਤਾਂ ਹੈ ਨਹੀਂ। ਆਹ ਦੇਖ ਆਹ ਰੇਤਾ। ਕੀ ਹੋ ਗਿਆ, ਕੀ ਹੋ ਗਿਆ? ਆਹ ਦੇਖ ਸੱਪ ਜਾਂਦਾ, ਸੱਪ ਜਾਂਦਾ, ਸੱਪ ਜਾਂਦਾ। ਇਹ ਜਾਂਦਾ ਢੋਲ ਚ।
ਬਹੁਤ ਇੰਨਾ ਹੋ ਗਿਆ।
ਕਾਲੇ ਨੂੰ ਆਪਾਂ ਘਰੇ ਸੱਦ ਲਿਆ ਸੀ ਭਾਈ, ਇਹ ਆਪਣਾ ਪੜੋਸੀ। ਤੇ ਆਪਾਂ ਖਾਰੇ ਨਾਲ ਭਰੀ ਜਾਂਦੇ ਹਾਂ ਢੋਲ। ਨਹੀਂ ਖਾ ਠੀਕ ਆ ਖਾਰਾ ਹੈ।
ਕੀ ਹਾ ਹੈ ਨਹੀਂ ਨਹੀਂ ਕੀ ਅੰਦਰ ਹੈ ਨਹੀਂ।
ਪੀਣ ਦੇ ਲਾਇਕ ਹੈ ਨਹੀਂ?
ਪੀਣ ਦੇ ਲਾਇਕ ਹੈਗਾ, ਪੀ ਸਕਦੇ ਆ, ਉਹ ਮੰਗਾਂ ਪੀਂਦੀਆਂ ਹੀ ਹੈ।
ਇਹ ਤਾਂ
ਤੇ ਆਪਾਂ ਧੋਨੇ ਟਰਾਲੀ ਇਹਦੇ ਨਾਲ, ਟਰਾਲੀ ਚੋਂ ਰੇਤਾ ਬੜਾ ਭੈੜਾ ਜੰਮਿਆ ਹੈਗਾ ਤੇ ਪ੍ਰੈਸ਼ਰ ਨਾਲ ਧੋ ਦਾਂਗੇ ਹਨਾ, ਆਹ ਢੋਲ ਨਾਲ ਧੋਣੇ ਆ, ਦਿਖਾਉਣੇ ਉਹਨੂੰ। ਆਪਾਂ ਚੱਕਤਾ ਸੀ ਪੰਪ ਆਪਣੀ ਗੱਡੀ ਦਾ ਤੇ ਕਾਲੇ ਨੂੰ ਆਖਿਆ ਮੈਂ ਧੋ ਯਾਰ, ਇਹ ਧੋਈ ਜਾਂਦਾ ਸੀ ਉੱਥੇ ਮਸ਼ੀਨ ਤੇ ਟਰੈਕਟਰ, ਉਹ ਬਾਹਰ ਗਏ ਇਹਦੇ ਸਾਹਮਣੇ ਆਪਣਾ ਪੜੋਸੀ ਆਇਆ ਭਾਈ, ਇਹ ਕਹਿੰਦਾ ਚੱਲ ਤੂੰ ਟਰਾਲੀ ਕੱਢ ਬਾਹਰ ਤੇ ਮੈਂ ਆਇਆ। ਤੇ ਆਪਾਂ ਕਰਦੇ ਹਾਂ ਸਰਵਿਸ ਆ ਢੋਲ ਨਾਲ ਟਰਾਲੀ ਦੀ ਆਪਣੀ ਦੀ, ਟਰੈਕਟਰ ਦੀ ਤਾਂ ਨਹੀਂ ਕਰਦੇ ਖੈਰ, ਪੁੱਛ ਲਾਂਗੇ ਕਰ ਜੇ ਮਾਰਿਆ ਤਾਂ। ਤੇ ਆਪਾਂ ਢੋਲ ਭਰ ਥੱਲੇ ਨੀ ਧਰਦਾ ਇਹਦੇ ਵਿੱਚ ਗੰਨ ਜੀ। ਓਏ ਸਹੀ ਆ, ਓਕੇ ਆ
ਦੇਣਾ ਦੇ ਲਵਾਓ ਦੇਣਾ।
ਬਸ
ਉਹਦੇ ਨਾਲ ਕਿਹੜਾ ਖਾਏ
ਇਹਦਾ ਤੁਰ ਤੇ ਚੱਲ ਛੱਡੀ ਓਏ ਬਸ। ਸ਼ੂ ਪਿੱਛੇ ਧੱਕਦੀ ਆ ਓਏ,
ਨੇੜੇ ਨਹੀਂ, ਨੇੜੇ ਨੇੜੇ ਇਹਨੂੰ ਫੜ, ਨੇੜੇ ਮਾਰੇਗਾ।
ਤੂੰ ਫੜ ਯਾਰ ਆ ਪਿੱਛੇ ਆ ਫੜੀ ਖੜੀ, ਇੱਕ ਮਿੰਟ ਇਹਨੂੰ ਫੜਾਈ ਨਹੀਂ ਪਿੱਛੇ ਵੀ ਦੇਈ ਮੈਨੂੰ ਦੇਖੀ, ਛੱਡ ਨਾ ਦੇਈ, ਇਹ ਪਿੱਛੇ ਧੱਕਦੀ ਆ,
ਭਗਤੀ ਨੂੰ ਪਤਾ ਇੰਨਾ ਪ੍ਰੈਸ਼ਰ ਪਈ ਅਰੇ ਤੂੰ ਬਹੁਤ ਨਾ
ਪ੍ਰੈਸ਼ਰ ਬਹੁਤ ਆ ਇੰਨਾ। ਲੈ ਬਈ ਸਰਵਿਸਮੈਨ ਆ ਗਿਆ ਕਾਲਾ।
ਆਏ ਪੜਦੇ ਕਿੱਥੇ
ਹਾਂ ਉਹ ਢੋਲੀ ਨਹੀਂ ਪੜਦੀ ਕਾਲਿਆ, ਇਹਦਾ ਬਈ ਪ੍ਰੈਸ਼ਰ ਜ਼ਿਆਦਾ ਹੁੰਦਾ ਗਾ ਢੋਲ ਦਾ। ਕਿਆ ਬਾਤ ਹੈ, ਠੀਕ ਗੱਲਬਾਤ ਹੈ ਖਰਾ ਢੋਲ ਇਹਦੇ ਨਾਲ ਤਵੀਆਂ ਧੋਣੀਆਂ ਹੁਣ ਹਨਾ ਓਏ।
ਇਹਦਾ ਗੰਨਾ ਜਿਹਾ ਕਰਾ ਹੁੰਦਾ
ਹਾਂ ਤਵੀਆਂ ਧੋਣ ਦਾ ਨਜ਼ਾਰਾ ਆ ਜੇ ਇਹਦੇ ਨਾਲ ਢੋਲ ਨਾ ਓਏ। ਬਾਈ ਆਪਣੇ ਉਹ ਰੰਗ ਜਿਹਾ ਨਹੀਂ ਪਿਆ ਲਾਲ ਓਏ, ਪਿਆ ਕਿ ਨਾ? ਇੱਥੇ ਮਾਰ ਦਾਂਗੇ ਉਹ ਟਾਇਰਾਂ ਵਾਲੇ ਥਾਂ ਹਨਾ ਕਾਲਿਆ ਓਏ,
ਨਹੀਂ ਬਾਹਰ। ਹਾਂ,
ਇੱਥੇ ਰੰਗ ਮਾਰ ਦਾਂਗੇ ਯਾਰ, ਇਹ ਫਿਰ ਜਰ ਪੈ ਕੇ ਮੋਰਾਂ ਬਾਅਦ ਚ ਕਰ ਦਾਂਗੇ, ਕੋਈ ਨਹੀਂ, ਕਾਲਾ ਤੇਲ ਮਾਰ ਦਾਂਗੇ ਉਹਦੇ ਥੱਲੇ।
ਇਹ ਕਾ ਦੇ ਮਾਰ ਕੀ ਹੁੰਦਾ।
ਕਾਲੇ ਨੇ ਤਾਂ ਤੇਲ ਐ ਪੱਟਦਾ ਵੀ ਮੁੜ ਕੇ ਤਾਂ ਕਿਤੇ ਪਾਉਣੀ ਨਹੀਂ ਇਹ ਟਰਾਲੀ ਹੈ ਨਾ। ਆ ਪੈਪ ਹੀ ਦਿਸਣ ਲਾਤੀ, ਪਹਿਲਾਂ ਇਹਦੇ ਤੇਲ ਹੀ ਤੇਲ ਸੀ। ਇੱਥੇ ਲਾਈ, ਇੱਥੇ ਖੜਾ ਹੋਈ ਆ ਡਹੀ ਜੀ ਕੋਲ ਪੱਟੀ। ਹਾਂ ਦੇਖੋ ਕਿਆ ਬਾਤ ਹੈ, ਥੱਲੋਂ ਦਾ ਸਰਵਿਸ ਕਰਤੀ ਇਹਦੀ ਭਾਈ ਕਾਲੇ ਨੇ। ਢੋਲ ਹਜੇ ਅੱਧੇ ਤੋਂ ਥੋੜਾ ਮੁੱਕਿਆ ਹੈਗਾ।
ਹਾਂ, ਆਏ ਉਹ ਕਿਵੇਂ ਬੈਲਟ ਹੁੰਦਾ ਹੁੰਦਾ ਨਾ। ਹਾਂ, ਵਾਢੇ ਨਾ। ਹਾਂ, ਇੰਨੀ ਸਫਾਈ ਨੂੰ ਤਾਂ ਖੈਰ ਕੀ ਆ, ਕੋਈ ਨਹੀਂ ਹੁੰਦਾ ਯਾਰ। ਇਹ ਤੇਲ ਡਿੱਗ ਡਿੱਗ ਕੇ ਨਾ ਮਿੱਟੀ ਜੰਮ ਗਈ।
ਨਹੀਂ ਨਹੀਂ, ਐ
ਇੱਥੋਂ ਡੁੱਲਦਾ ਨਾ, ਇੱਥੋਂ। ਹਾਂ, ਕਾਲਾ ਰੰਗ ਮਾਰ ਕੇ ਤੇ ਸਾਰਾ ਬੰਨ ਮਾਰ ਕੇ ਬਾਅਦ ਹਾਂ।
ਉਹ ਪਾਣੀ ਦਾ ਪਾਣੀ ਬਾਹ ਉੱਠ ਕੇ ਕਰਾ ਦੇ
ਹਾਂ, ਭੈਣ ਦਾ ਨਾ ਆਉਣਾ ਹਾਂ
ਤੇ ਉਹ ਪੈਂਦਾ ਵਾਲਾ ਪੈਂਦਾ ਨਾ।
ਨਾਲ ਨਾ ਆਉਣਾ। ਖਾਲੀ ਹੋ ਗਿਆ ਕੰਪਲੀਟ ਕੰਮ ਤੇ ਢੋਲ ਇੱਕ ਖਾ ਗਈ ਓਏ। ਹੋਊਗਾ ਕਿਹੜਾ 300 ਲੀਟਰ ਪਾਣੀ ਕਿ 400?
750।
450, 500 ਦਾ ਇਹ 450 ਲੀਟਰ ਇੱਕ ਟਰਾਲੀ ਤੇ ਅਸੀਂ ਪਾਣੀ ਡੋਲਤਾ। ਤੇ ਟਰਾਲੀ ਦੀ ਪਰ ਐ ਲੱਗਦਾ, ਇੱਧਰ ਦਿਖਾਈ ਰੈਂਬੋ ਓਏ, ਆਹ ਹੱਬ ਦਿਖਾ ਆਹ। ਤੇ ਅੰਦਰੋਂ ਇਹ ਕਿੱਦੇ ਦੀ ਲਿਆਂਦੀ ਸੀ ਮਾਂ ਦੀ ਧੀ ਹਨਾ, ਤੂੰ ਸਫਾਈ ਦੇਖ ਤੂੰ। ਇਹ ਕਿੱਦੇ ਦੀ ਲਿਆਂਦੀ ਸੀ ਹਨਾ ਰਾਣੀ ਆਪਣੀ, ਅੱਜ ਜਾ ਕੇ ਨਹਾਈ ਧੋਈ ਹੋਈ ਹੈ ਇਹਦੀ।
ਤੇਲ ਵੀ ਪੱਟਦਾ।
ਤੇਲ ਵੀ ਪੱਟਦਾ ਇੱਥੇ। ਹਾਂ ਹਾਂ, ਦਿਖਾ ਇਹ ਆਹ ਚੀਜ਼ ਇੱਥੇ ਤੇਲ ਆ, ਸਾਨੂੰ ਆ ਪਾਈਪਾਂ ਤਾਂ ਕਿਤੇ ਦਿਸਣੀ ਨਹੀਂ ਸੀ ਕਿੱਥੇ ਹੈ।
ਅੱਜ ਦੇਖੀ ਵੀ ਕਿਹੜੀ
ਤੇ ਆ ਦੇਖੀ, ਆ ਦੇ ਕਿਵੇਂ ਚਲਕਦਾ।
ਪੈਪ ਦਾ ਨੰਬਰ ਵੀ ਅੱਜ ਦੇਖਿਆ ਹੋਊਗਾ।
ਨੰਬਰ ਕਿੰਨਾ ਹੋਇਆ ਦੇਖਿਆ, ਬਾਤ ਐ ਨਾ ਜਿਵੇਂ ਅੱਜ ਲਿਆ ਕੇ ਲਾਇਆ ਹੁੰਦਾ। ਆਹ ਕੜਤੀ ਘੜੋਸੇ ਦੀ ਇੱਥੋਂ ਐ ਨਾ ਤਕੜਾ ਝਖੇੜਾ ਆਇਆ ਹੁੰਦਾ ਇੱਥੇ ਹਨਾ, ਤੇ ਇੱਥੇ ਆ ਥੱਲੇ।
ਇੱਥੇ ਬੜਾ ਬੜਾ ਜੰਮਿਆ ਸੀਗਾ।
ਚੱਲ ਭਾਈ, ਸ਼ੁਕਰੀਆ ਕਾਲੇ ਦਾ,
ਆ ਪਲੇਟ ਲਾਈ ਸੀਗੀ ਇੱਧਰ। Welcome.
ਕਾਲੇ ਦਾ ਭਾਈ ਧੰਨਵਾਦ ਕਰਦੇ। ਇਹਦਾ ਢੋਲ ਸੀ ਤੇ ਪਾਣੀ ਆਪਣਾ ਸੀ, ਤੇਲ ਵੀ ਇਹਦਾ ਸੀ। ਤੇ ਆਪਾਂ ਟਰਾਲੀ ਦਿੱਤੀ ਧੋ ਤੇ ਇਹਨੂੰ ਕਰਦੇ ਆ ਜੂਗੋ। ਬੰਦ ਕਰ।
ਹਾਂਜੀ ਦੋਸਤੋ, ਹੁਣ ਸਾਨੂੰ ਤੁਸੀਂ ਐਂ ਆਖੋਗੇ ਕੀ ਕਰੀ ਜਾਂਦਾ ਪਿੱਛੇ ਨਾ, ਇਹ ਵੀ ਇੱਕ ਆਪਣੀ ਬਾੜੀ ਦਾ ਹਿੱਸਾ ਬਣੂਗੀ ਉਹ ਚੀਜ਼। ਉਹ ਥੋੜ੍ਹੇ ਥਾਂ 'ਚ ਇੱਕ ਚੀਜ਼ ਲਾਉਂਦੇ ਅਸੀਂ। ਪੀੜ੍ਹੀ ਕੁ ਦਾ ਥਾਂ ਲਾ ਲਾ, ਮੰਨ ਲਾ ਫੁੱਟ ਕੁ ਆਏ ਤਾਂ 3 ਕੁ ਫੁੱਟ ਲੰਮਾ ਹੋਊਗਾ ਉਹ, ਫੁੱਟ ਆਏ 3 ਫੁੱਟ ਲੰਮਾ। ਤੇ ਲਾਉਣੇ ਕੀ ਹੈ, ਕਿਵੇਂ ਆਪਣੀ ਸਬਜ਼ੀ ਦੀ ਬਾੜੀ ਹੈ ਨਾ, ਆਪਾਂ ਕਣਕ ਦੇ ਨਾਲ ਸਬਜ਼ੀ ਘਰ ਦੀ, ਕਿਹੜਾ ਬੰਦਾ ਖੇਤੀ ਕਰਦਾ ਉਹ ਸਬਜ਼ੀ ਲਾਉਣੀ ਚਾਹੀਦੀ ਹੈ ਉਹਨੂੰ। ਕਿਉਂ ਮੁੱਲ ਲੈਂਦੇ ਹੋ? ਘਰ ਦੀ ਸਬਜ਼ੀ ਲਾ, ਕੁਛ ਤਾਂ ਲਾ ਲਓ, ਥੋੜ੍ਹੀ ਲਾ ਲਓ, ਨਹੀਂ ਬਾਹਲੀ ਲਾਉਣੀ ਥੋੜ੍ਹੀ ਲਾ ਲਓ। ਆਪਣੇ ਕੋਲ ਇੱਥੇ ਬਾੜੀ, ਮੈਂ ਤੁਹਾਨੂੰ ਬਾੜੀ ਵੀ ਦਿਖਾਉਣਾ। ਦਿਖਾਉਣ ਦਾ ਮਕਸਦ ਇਹ ਹੈ, ਮੈਂ ਨਹੀਂ ਦਿਖਾਉਂਦਾ ਵੀ ਮੈਂ ਹੀ ਲਾਈ ਹੈ, ਬਹੁਤ ਲੋਕ ਲਾਉਂਦੇ ਵੀ ਹੈ। ਦਿਖਾ ਕੇ ਐਂ ਜੇ ਲੱਗੂਗਾ ਹਾਂ ਵੀ ਅਸੀਂ ਵੀ ਲੱਗ ਗਏ। ਕਿਹੜੇ ਨਹੀਂ ਲਾਉਂਦੇ ਭਰਾ ਹਨਾ, ਉਹ ਕਹਿਣਗੇ ਅਸੀਂ ਆਹ ਗੱਲ ਕਰਦੇ ਮੇਨ, ਉਹ ਕੀ ਕਰਦੇ ਅਸੀਂ ਹੁਣ। ਇਹ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ, 15 ਕੁ 20 ਦਿਨ ਹਨਾ ਬਾਈ, ਇਹ ਲੇਟ ਆ ਥੋੜ੍ਹਾ ਜਿਹਾ ਆਹ ਚੀਜ਼, ਕਣਕ 'ਚ ਰੁੱਝ ਗਏ ਥੋੜ੍ਹਾ ਜਿਹਾ।
ਹਾਂ।
ਕੀ ਲਾਉਣੇ ਆ ਇਹ ਹੁਣ ਕੱਲੀ ਆਪਣੀ ਸਬਜ਼ੀ ਵਾਲੀ ਬਾੜੀ ਹੈ ਨਾ, ਫਿਰ ਉਹ ਚੀਜ਼ ਲੱਗ ਜੂ ਚਾਰ ਚੁਫੇਰੇ, ਫਿਰ ਬਣ ਜੂਗੀ ਫੁੱਲ ਬਾੜੀ, ਜਾਣੀ ਕਿ ਫੁੱਲਾਂ ਦੇ ਬੀਜ ਲਾਉਣੇ ਉੱਥੇ ਅਸੀਂ, ਪਨੀਰੀ ਲਾਉਣੇ ਜਾਣੀ ਕਿ। ਤਾਂ ਕਿੱਥੇ ਬੀਜ ਇਹ ਭਾਈ? ਵੱਡੇ ਗੇਂਦਿਆਂ ਦੇ ਬੀਜ ਆ, ਆਹ ਵੱਡੇ ਗੇਂਦਿਆਂ ਦੇ ਬੀਜ ਆ, ਲਾਉਣੇ ਚਾਹੀਦੇ ਸਿਆਲ 'ਚ, ਸੋਹਣੇ ਲੱਗਦੇ ਆ ਇਹ ਹਨਾ। ਤੇ ਆਹ ਯਾਰ ਇੱਕ ਉਹ ਬੁੜੀਆਂ ਕਹਿੰਦੀਆਂ ਕੁੱਕੜ ਦੀ ਕਲੰਗੀ, ਆਹ ਹੈ ਕੁੱਕੜ ਦੀ ਕਲੰਗੀ ਹੈ ਨਾ ਓਏ, ਇਹਦੇ ਵਿੱਚ ਬੀਜ ਕਿੱਥੇ ਹੈ?
ਹੂੰ। ਬੀਜ ਤਾਂ ਸ਼ਾਇਦ ਆ ਹੈਗੇ, ਆਹ ਵਾਲੇ ਬੀਜ ਹੈ।
ਇਹ ਤਾਂ ਗੇਂਦਿਆਂ ਦੇ ਆ ਭਾਈ, ਆਹ ਹੋਣਗੇ ਸ਼ਾਇਦ ਯਾਰ।
ਹਾਂ।
ਤੇ ਆਹ ਦੋ ਤਿੰਨ ਲਿਫਾਫੇ ਕਈ ਭਾਂਤੀ ਬੂਝੇ ਫੁੱਲਾਂ ਦੇ, ਤੇ ਅਸੀਂ ਇਹਦੀ ਲਾਉਣੀ ਆ ਪਨੀਰੀ, ਫੱਕ ਲਾ ਲਓ, ਕੁਛ ਹੀ ਲਾ ਲਓ, ਤੇ ਥੋੜ੍ਹੇ ਥੋੜ੍ਹੇ ਵੱਡੇ ਹੋਏ ਗਏ, ਏਡੇ ਏਡੇ ਹੋ ਗਏ ਨਾ, ਉਦੋਂ ਪੱਟ ਕੇ ਬਾੜੀ ਦੇ ਚਾਰ ਚੁਫੇਰੇ ਜਾਂ ਥੋੜ੍ਹੇ ਬਹੁਤ ਘਰੇ ਲਾ ਦਾਂਗੇ, ਤਾਂ ਬਾੜੀ ਦਾ ਰੰਗ ਰੂਪ ਹੀ ਹੋਰ ਹੋਊਗਾ। ਫੇਰ ਬਣ ਜੂਗੀ ਸਬਜ਼ੀ ਵਾਲੀ ਫੁੱਲ ਬਾੜੀ। ਤੁਸੀਂ ਵੀ ਲਾਓ। ਤਾਂ ਆਪਾਂ ਲਾਉਣੇ ਇੱਥੇ ਬੀਜ ਲਾਉਣੇ ਆ। ਆ ਬਾਈ ਨੇ ਥਾਂ ਬਣਾਇਆ ਇੱਥੇ ਨਾ, ਐ ਥਾਂ ਜਗ੍ਹਾ ਦੱਸਤੀ ਤੁਹਾਨੂੰ, ਇੱਥੋਂ ਪੱਟ ਕੇ ਆਪਾਂ ਜਦੋਂ ਵੱਡੇ ਹੋ ਗਏ ਲਾ ਦਾਂਗੇ। ਇੱਥੇ ਲਾਵਾਂਗੇ ਆਪਾਂ ਫਿਰ ਗੰਢੇ। ਇਹ ਗੰਢੇ ਖਾਤਰ ਥਾਂ ਰੱਖਿਆ, ਗੰਢੇ ਵੀ ਲਾਇਆ ਕਰੋ ਘੱਟੋ ਘੱਟ। ਗੰਢੇ ਤਾਂ ਕਿਹੜੇ ਨੇ ਆਹ ਸਬਜ਼ੀ ਨਹੀਂ ਲਾਈ, ਗੰਢੇ ਤਾਂ ਲਾ ਲਓ ਘੱਟੋ ਘੱਟ, ਗੰਢੇ ਲਾਜ਼ਮੀ ਲਾਇਆ ਕਰੋ। ਤੁਹਾਨੂੰ ਫਿਰ ਬਾੜੀ ਦਾ ਰੰਗ ਰੂਪ ਵੀ ਦਿਖਾਉਣੇ ਆ ਅਸੀਂ, ਤੇ ਕੇਰਾਂ ਬੀਜ ਲਾਉਣੇ ਆ। ਆ ਜਾਓ ਬਾਈ,
ਹੂੰ ਹੂੰ।
ਥੋੜਾ ਇੱਧਰ ਉੱਚਾ ਲੱਗਦਾ ਮੈਨੂੰ ਤਾਂ ਹਨਾ, ਕਿ ਇੱਕੋ ਜਿਹਾ
ਇੱਕੋ ਹੀ ਹੈ। ਸਹੀ ਹੈ ਫੁੱਲ ਤਾਂ।
ਆ। ਗੇਂਦੇ ਅੱਡ ਕੱਢ ਲੈਂਦੇ ਹਨਾ, ਹਾਂ ਗੇਂਦੇ ਇਕੱਲੇ।
ਕੱਲੇ ਕਹਿੰਦੇ ਆ।
ਬਸ ਹੋਰ ਤਾਂ ਹੈ ਨਹੀਂ ਇਹਦੇ 'ਚ।
ਆਪਣੇ ਦੇ ਵਿੱਚ ਕੀ ਹੈ? ਆ ਬੀ ਹੈ ਕਿੱਧਰ ਦਾ
ਅੱਗੇ ਚ ਬੀ ਹੈ, ਕੁੱਕੜ ਦੇਖ ਲੈਂਦੀ ਹੈ।
ਹੈਂ?
ਹਾਂ, ਤੇ ਇਹੀ ਤਾਂ ਹੁੰਦੀ ਹੈ।
ਓਏ, ਇੰਨੀ ਦੂਰੋਂ ਆਵਾਜ਼ ਨਹੀਂ ਆਉਂਦੀ ਹੁੰਦੀ ਹੈ ਨਾ।
ਆ ਦੇਖ, ਆ ਸੀਗੀ ਬੀ।
ਇੱਥੇ ਚ ਉਹ ਅੱਧਾ ਅੱਗੇ ਹਟਾ ਕੇ ਅੱਗੇ ਵਿੱਚ ਬੈਠੀ ਇਹਦੇ। ਲੈ। ਹੋਰ ਲਾਣਾ ਇਹਨੂੰ, ਇਹਦੇ ਵਿੱਚ ਹੀ ਭੋਰ ਦੇ ਐ।
ਹਾਂ, ਘੱਟ ਹੈਗਾ ਨਾ, ਤੂੰ ਤਾਂ ਕਹਿੰਦਾ ਸੀਗਾ ਬਾਹਲਾ ਉਹਨਾਂ ਦਾ। ਉੱਥੇ ਸਿੱਟ ਦੇ ਕਾਕਾ। ਹਾਂ,
ਇਹਦੇ ਬੀ ਬੋਲੇ ਆਉ। ਨਾ ਨਾ, ਇੱਥੇ ਹੀ ਕਰ ਦੇਣੇ, ਕੁਛ ਨਹੀਂ ਹੁੰਦਾ,
ਇੰਨੇ ਸੰਘਣੇ ਬੂਝੇ ਕਿੱਥੋਂ ਹੋ ਜਾਣਗੇ?
ਹੋ ਜਾਣਗੇ। ਸਾਰੀ ਲੈ ਭੱਜ ਦੇ ਇਹ ਵਿੱਚ ਹੀ ਸਿੱਟ ਲੈ। ਮਿੱਟੀ ਕਿਵੇਂ ਮਾਈ ਬਣ ਕੇ
ਹਾਂ, ਮਿੱਟੀ ਵੀ ਜੇ ਉੱਤੇ ਉੱਤੇ ਊਂ ਪਾ ਦਿੰਦੇ ਐਵੇਂ ਸਮਾਰ।
ਨਾ,
ਆ ਦੇਖੀ ਬੀ ਮਾੜੇ ਮੋਟੇ ਪਏ।
ਉਹ ਕੁਛ ਨਹੀਂ ਹੁੰਦਾ, ਕੁਛ ਤਾਂ ਗੁੰਨ ਬੀ ਖਾਸਾ ਦਾ ਲੈ। ਮਾਈ ਪਾ ਗਈ, ਪਾ ਦੇ ਕਸਕਾ ਧਰ ਕੇ।
ਹੂੰ।
ਲੈ, ਇਹਦੇ ਵਿੱਚ ਪਾਉਣੇ ਆ ਭਾਈ ਪਾਣੀ। ਕਸਕਾ ਵਿੱਚ ਧਰ ਦੇਂਗੀ, ਟੋਆ ਨਾ ਹੋ ਜੇ। ਪਾਣੀ ਲੱਗਦਾ ਹੋਰ ਲਿਆਉਣਾ ਪਊ ਕਾਕਾ। ਇੱਕ ਬਾਲਟੀ ਹੋਰ ਲਿਆ ਪੜਾਕਾ। ਇੱਕ ਬਾਲਟੀ ਪਾਤੀ ਤਾਂ ਹੋਰ ਲਿਆਉਣੇ ਆ। ਤੇ ਤੁਹਾਨੂੰ ਇਹ ਉਹਨੇ ਬਾਲਟੀ ਲਿਆਉਂਦਾ ਭਰ ਕੇ, ਤੇ ਮੈਂ ਉਹਨੇ ਤੁਹਾਨੂੰ ਬਾੜੀ ਦੇ ਦਰਸ਼ਨ ਕਰਵਾਉਣਾ। ਇੱਥੋਂ ਹੀ ਘੁਮਾਉਂਦੇ ਆਪਾਂ, ਹੋ ਜਾਂਦਾ। ਸਾਨੂੰ ਕੋਲੇ ਨੇੜੇ ਕਰਕੇ ਦਿਖਾਉਣਾ ਖੜਾ। ਆਹ ਕੀ ਹੈ? ਇਹ ਸੌਂਫ ਆ ਭਾਈ, ਕਿਹੜੀ ਆ ਲੈਣਾ ਚ ਦਿੰਦੀ ਹੈ ਤੁਹਾਨੂੰ ਸੌਂਫ। ਉਹ ਉੱਥੋਂ ਤੱਕ ਲੰਮੀ। ਆ ਕੀ ਆ ਗਿਆ? ਧਨੀਆ। ਫਟਾਫਟ ਦੱਸ ਦਿੰਦੇ, ਤੁਸੀਂ ਬੋਰ ਨਾ ਹੋ ਜਾਓ। ਗੋਭੀ, ਗਾਜਰਾਂ, ਲਾਲ ਲਸਣ, ਇਹਦੇ ਉੱਤੇ ਮੂਲੀਆਂ ਲਾਈਆਂ ਸਜੈਂਟਾਂ ਦੀਆਂ। ਫੇਰ ਲਾਲ ਲਸਣ, ਉਹ ਗਾਂਹ ਥੋੜ੍ਹੀ ਵੱਡੀ ਹੈ ਕਿਹੜੀ ਉਹ ਦਿਓ ਹਨਾ, ਆਹ ਇਹ ਇੱਥੋਂ ਲੈ ਕੇ ਪਿੱਛੇ ਪਿੱਛੇ ਉਹ ਚਿੱਟੀ ਲਸਣ ਹੈ। ਆਹ ਮੇਥੇ ਹੋ ਗਏ। ਆਹ ਪਾਲਕ ਇੱਕ ਵਾਰੀ ਕੱਟ ਕੇ ਤਾਂ ਅਸੀਂ ਖਾ ਗਏ, ਛੱਕ ਕੇ ਕੁਛ ਕੱਟੀਆਂ ਨੂੰ ਪਾਤੀ। ਆਹ ਪੀਚੀਆਂ, ਪੀਚੀਆਂ ਵੀ ਲਾਇਆ ਕਰੋ। ਆਹ ਲਾ ਰੱਖੀਆਂ, ਇਹ ਚਟਨੀ ਵਾਲੇ ਹੋ ਰਹੇ ਆ।
ਗਾਜਰਾਂ, ਦੁਬਾਰੇ ਗਾਜਰਾਂ ਆਈਆਂ, ਮੂਲੀਆਂ ਸ਼ਗਮ ਵਾਲਾ, ਉਹ ਉਧਰ ਚੁਕੰਦਰ ਲਾ ਰੱਖਿਆ, ਉਹ ਖੜੇ, ਉਹ ਚੁਕੰਦਰ ਹੈ, ਸਿਕੰਦਰ ਕਹਿੰਦੇ ਆ ਕੋਈ, ਚੁਕੰਦਰ ਕਹਿੰਦਾ ਕੋਈ, ਸਿਕੰਦਰ ਕਹਿੰਦਾ ਨਾ। ਤੇ ਉਹ ਲਾ ਰੱਖੇ ਖੜੇ ਉਹ ਸੀਲਰਾਂ ਕੋਲੇ, ਉਹ ਹੈਗੇ ਆ ਮੂੰਗਰੇ। ਇਹ ਆ ਸੀ, ਆਹ ਮੂੰਗਰੇ ਆਹ, ਇਹ ਗਾਜਰਾਂ ਦੀ ਦਾਲ 'ਚ, ਕੱਲੇ ਆਲੂਆਂ 'ਚ ਤਾਂ ਤੁਸੀਂ ਬਣਾ ਸਕਦੇ ਹੋਗੇ। ਤੇ ਆਪਾਂ ਇੱਥੇ ਕੀ ਲਾਏ ਆ? ਇਹ ਫਿਰ ਆਪਣੀ ਸਬਜ਼ੀ ਦੀ ਬਾੜੀ ਬਣ ਕੇ ਫੁੱਲ ਬਾੜੀ ਬਣ ਜੂਗੀ। ਤੇ ਇਹ 'ਚ ਪਾਉਣੇ ਹੁਣ ਪਾਣੀ, ਲਪਾ ਬਾਈ ਉਹ ਪਾਣੀ ਯਾਰ, ਆ ਕਸਕੇ ਦੇ ਉੱਤੇ ਪਾਈ ਚੰਗਾ। ਤੇ ਇਹਦੇ ਵਿੱਚ ਆਪਾਂ ਫੱਕ ਲਾਈ ਹੈ, ਪਨੀਰੀ ਲਾਈ ਹੈ, ਮੰਨ ਲਾ ਨੀਵਾਂ ਕਰਕੇ ਭਾਈ, ਨੀਵਾਂ ਕਰਕੇ। ਹਾਂ, ਤਾਂ ਇਹ ਕਦੋਂ ਉਗਰੇ ਪਨੀਰੀ ਲਾਜ਼ਮੀ ਤੁਹਾਨੂੰ ਦੱਸਾਂਗੇ। ਤੇ ਆਪਾਂ ਇਹਦੇ ਚਾਰ ਚ ਇਹ ਕਈ ਭਾਂਤੀ ਫੁੱਲ ਆ ਇਹ, ਤੇ ਮੂੰਗਰਿਆਂ ਨੇ ਤਾਂ ਫੁੱਲ ਕੱਢ ਵੀ ਲਏ, ਤੁਹਾਨੂੰ ਦਿਖਾਵਾਂ। ਆਹ ਦੇਖੋ ਮੂੰਗਰੇ, ਮੂੰਗਰੇ ਸੂੰਗਰੇ ਹੁੰਦੇ ਆ ਕਿ ਮੂੰਗਰੇ ਹੁੰਦੇ ਆ ਇਹ। ਆਹ ਦੇਖ, ਆਹ ਫੁੱਲ, ਇਹ ਬਾੜੀ ਲਾਉਣੀ ਚਾਹੀਦੀ ਹੈ। ਤੇ ਮਾੜੇ ਮਾੜੇ ਨਾ ਲੱਗਣ ਲੱਗ ਗਏ ਓਏ। ਕਿੱਥੋਂ ਆਹ ਦਿਖਾਵਾਂ ਸਾਡੇ, ਇੱਕ ਮਿੰਟ, ਇੱਕ ਮਿੰਟ। ਆਹ ਸੀ, ਆਹ ਦੇਖ, ਐਡੇ ਐਡੇ ਹੋ ਰਹੇ ਆ। ਆਹ ਸੀ, ਆਹ ਮੂੰਗਰੇ, ਆਹ ਲੱਗ ਰਿਹਾ, ਸਾਰੇ ਮੂੰਗਰੇ ਆਹ ਮੰਨਦਾ। ਇਹ ਸਬਜ਼ੀ ਦੇ ਨਾਲ ਤੁਸੀਂ ਫੁੱਲ ਬਾੜੀ ਲਾ। ਹਾਂ, ਹੁਣ ਦੱਸਦਾ ਆਹ ਥਾਂ ਕਿਹੜਾ ਪਿਆ। ਪਹਿਲਾਂ ਇੱਥੇ ਸਾਰੇ ਸੰਦ ਪਏ ਹੁੰਦੇ ਸੀ ਨਾ, ਇਹ ਵੀ ਖਾਸਾ ਥਾਂ ਜਾਂ ਇੰਨਾ ਕੁ। ਇੱਥੇ ਸਰਦੂਲੇ ਵਾਲੇ ਤੋਂ ਲਿਆ ਕੇ ਗੰਢੇ ਲਾਵਾਂਗੇ ਆਪਾਂ, ਗੰਢੇ ਲਾਵਾਂਗੇ ਭਾਈ, ਉਹ ਤੁਹਾਨੂੰ ਵੀ ਲਾਜ਼ਮੀ ਦਿਖਾਵਾਂਗੇ ਕਿਤੇ ਗਏ ਫੱਕ ਲੈਣਾ। ਸਰਦੂਲੇ ਵਾਲੇ ਦੀ ਫੱਕ ਮਸ਼ਹੂਰ ਹੈ। ਤਾਂ ਚਲੋ, ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਬੀਜਾਬਾਜੀ ਕਰਤੀ ਹੋਊਗੀ ਤੇ ਠੀਕ ਹੋਵੋਗੇ। ਤਕਰੀਬਨ 95% ਕਣਕ ਬੀਜ ਗਈ ਹੋਊਗੀ, ਕਈ ਤਾਂ 6-7% ਤਾਂ ਇਹੀ ਕਣਕ ਹੋਊਗੀ, ਕੋਰ ਲਾਉਣ ਵਾਲੀ ਹੋਊਗੀ। ਬਹੁਤ ਗੇਤੀ ਬੀਜ ਦਿੰਦੇ ਆ। ਤੇ ਦੇਖਦੇ ਆ ਫਿਰ ਅੱਜ ਕੀ ਕਰਦੇ ਆਂਗੇ। ਹੁਣ ਤਾਂ ਕੰਮ ਥੋੜ੍ਹੇ ਜਿਹੇ ਰੈਲਾ ਹੋ ਗਿਆ ਖਰਾ, ਪਾਣੀ ਪੂਣੀ ਲੱਗ ਕੇ ਸੁੱਕ ਸਭ ਕੰਪਲੀਟ ਹੋ ਗਿਆ, ਬਹੁਤ ਵਧੀਆ ਹੋਇਆ। ਤੇ ਉਹ ਕਾਰ ਵਾਲਾ ਮੈਂ ਤੁਹਾਨੂੰ ਦੱਸਿਆ ਸੀ, ਉਹ ਸਲੈਸਰ ਵਾਲਾ ਕੰਮ ਪੈਂਡਿੰਗ ਹੈ, ਉਹ ਵੀ ਦੇਖਦੇ ਆ, ਹੋ ਸਕਿਆ ਅੱਜ ਤੇ ਨਹੀਂ ਫਿਰ ਕਿਤੇ ਕੱਲ੍ਹ। ਉਹਦਾ ਹੈ ਤਾਂ ਕੋਈ ਵੱਡਾ ਇਸ਼ੂ ਨਹੀਂ ਗਾ, ਉਹ ਪਾਸੇ ਤੋਂ ਪਾਟ ਗਿਆ, ਖੁਲਾ ਕੇ ਗੈਸ ਵੈਲਡ ਲੱਗ ਜੂ ਉਹਦੇ। ਤੇ ਜੇ ਟੁੱਟਿਆ ਹੁੰਦਾ ਜਾਂ ਧੂਏ ਨਾਲ ਗਲਿਆ ਹੁੰਦਾ ਨਾ, ਧੂਏ ਨਾਲ ਮੱਚ ਕੇ ਅੱਗ ਨਾਲ ਜੇ ਮੋਰੀਆਂ ਹੁੰਦੀਆਂ ਫਿਰ ਤਾਂ ਪਾਉਣਾ ਪੈਂਦਾ ਨਵਾਂ, ਉਹ ਨਵਾਂ ਟੋਟੇ ਪੈ ਜਾਂਦੇ ਉਹ 'ਚ। ਤੇ ਇਹ ਤਾਂ ਪਾਟ ਗਿਆ, ਉਹ ਦਾਬ ਆ ਗਈ ਇੱਟਾਂ ਦੇ ਉੱਤੇ ਉਹਦੇ ਯਾਰ, ਇਸ ਕਰਕੇ ਉਹਦੇ ਗੈਸ ਵੈਲਡ ਲੱਗ ਜੂਗਾ। ਉਹਦਾ ਵੱਡੀ ਗੱਲ ਨਹੀਂ ਕੋਈ ਨਹੀਂ। ਦੇਖਦੇ ਜੇ ਗਏ ਤਾਂ ਲਾਜ਼ਮੀ ਦਿਖਾਵਾਂਗੇ ਤੁਹਾਨੂੰ, ਬਾਕੀ ਦਿਖਾਉਣੇ ਦਿਨ ਦਾ ਮਾਹੌਲ ਚਾਲ ਹੈ ਨਾ ਬਾਈ।
ਹਾਂ।
ਤੇ ਅੱਜ ਭਾਈ ਇਹਨਾਂ ਨੂੰ ਛੁੱਟੀ ਸੀ ਕਾਸ ਦੀ,
ਐਤਵਾਰ ਦੀ।
ਐਤਵਾਰ ਦੀ। ਐਤਵਾਰ ਉਹ ਪਸ਼ੂਆਂ ਦੀ ਮੰਡੀ ਲੱਗਣੋਂ ਹਟ ਗਈ, ਨਹੀਂ ਤੁਹਾਨੂੰ ਉੱਥੇ ਲਾਜ਼ਮੀ ਦਰਸ਼ਨ ਮੇਲੇ ਕਰਾ ਕੇ ਲਿਆਉਂਦੇ। ਹੁਣ ਉਹ ਸ਼ਾਇਦ ਪਤਾ ਨਹੀਂ ਕਦੋਂ ਕਿਵੇਂ ਲੱਗੂਗੀ। ਹੋਇਆ ਤਾਂ ਫਿਰ ਕਿਤੇ ਦੱਸਾਂਗੇ ਮਾਲ ਤੁਹਾਨੂੰ। ਹਾਂਜੀ ਦੋਸਤੋ, ਇੱਕ ਗੱਲ ਹੋਰ, ਸਬਜ਼ੀ ਦੇਖਣ ਨੂੰ ਸੋਹਣੀ ਲੱਗਦੀ ਹੁੰਦੀ ਹੈ ਨਾ, ਫੋਟੋਆਂ 'ਚ ਸੋਹਣੀ ਲੱਗਦੀ ਹੋਊਗੀ। ਸਬਜ਼ੀ ਨੂੰ ਸੋਹਣੀ ਕਰਨ ਖਾਤਰ ਨਾ ਬੰਦੇ ਨੂੰ ਆਪ ਥੋੜ੍ਹਾ ਜਿਹਾ ਗੰਦਾ ਹੋਣਾ ਪੈਂਦਾ। ਮੇਰਾ ਕਹਿਣ ਦਾ ਭਾਵ ਹੈ ਵੀ ਇਹਦੇ ਵਿੱਚ ਕਦੋਂ ਕੰਮ ਕਰਦੇ ਲਿਬੜਾ ਲਾਬੜੀ ਤਾਂ ਫਿਰ ਹੁੰਦੀ ਹੈਗੀ। ਮਿਹਨਤ ਕਰੋ। ਹੁਣ ਮੈਂ ਕੀ ਦਿਖਾਉਣਾ ਇਹਦੇ ਵਿੱਚ, ਆਹ ਕੱਖ ਜਿਹੇ ਨਹੀਂ ਖੜੇ ਆ ਵਿਚਾਲੇ ਗੈਪ ਹੈ ਕਿੱਥੇ, ਆਹ ਕੱਖ ਆ ਇਹਦੇ ਵਿੱਚ, ਆਹ ਕੱਖ ਹੈ ਸਾਰੇ ਆਹ। ਇਹਨੂੰ ਕਸਗੇ ਨਾ ਮਾਰਨੇ ਪੈਣਗੇ, ਗੋਡੀ ਪਾਉਣੀ ਪਊ ਇਹਨਾਂ ਦੀ। ਇੰਨੀ ਕੁ ਤਾਂ ਫਿਰ ਮਿਹਨਤ ਕਰਨੀ ਪੈਂਦੀ ਹੈ ਨਾ। ਇਹ ਕਦੋਂ ਲਾਈ ਆ, ਬਾਹਨ ਤਿਆਰ ਕੀਤਾ ਹੈ, ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ। ਇਹ ਐਂ ਨਹੀਂ ਵੀ ਦੇਖਣ ਨੂੰ ਸੋਹਣੀ ਲੱਗਦੀ ਹੈ ਇਹ, ਇਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ ਬਾਈ। ਆਹ ਕਿਹੜਾ ਕੱਖ ਹੈ ਨਾ, ਇਹ ਮਾਰਨੇ ਪੈਣਗੇ ਕਾਕਾ ਇਹ, ਤੇ ਜੇ ਨਾ ਮਾਰਾਂਗੇ ਤਾਂ ਮਾਰਿਆ ਪਤਾ ਜੰਗਲ ਬਣ ਜੂ, ਤਾਂ ਸਬਜ਼ੀ ਆਪਣੀ ਪਿੱਟ ਜੂਗੀ। ਸੌਂਫ ਦੀ ਖੇਤੀ ਜੇ ਕਿੱਲਿਆਂ ਦੇ ਕਿੱਲੇ ਕਰੋਗੇ ਕਾਫੀ ਮਹਿੰਗੀ ਹੁੰਦੀ ਹੈ, ਹੋ ਸਕਦਾ 20,000 ਨੂੰ ਕੁਆਂਟਲ ਹੋਵੇ, 15 ਨੂੰ ਹੋਵੇ। ਸਰੋਂ ਨਾਲੋਂ ਬੈਸਟ ਹੈ ਇਹ। ਵੀਡੀਓ ਬੰਦ ਕਰਕੇ।